ਸ਼੍ਰੀ ਅਨੰਦਪੁਰ ਸਾਹਿਬ ਸੇਵਾ ਕਰਨ ਦਾ ਮੌਕਾ ਮਿਲਿਆ। ਦੇਖਿਓ ਸਟੋਰ ਬਹੁਤ ਹੀ ਵੱਡਾ। ਇਹ ਆ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਬਹੁਤ ਹੀ ਵੱਡਾ ਸਟੋਰ।
ਆ ਗਿਆ ਸੀ ਸਟੋਰ ਦੇ ਵਿੱਚ ਗੁਰੂ ਦਾ, ਜਿੱਥੇ ਲੰਗਰ ਪ੍ਰਸ਼ਾਦਾ ਸਟੋਰ ਜਮ੍ਹਾਂ ਹੁੰਦਾ ਰਾ
ਇਹ ਵੀ ਗੁਰੂ ਘਰ ਦੀ ਆਪਦੀ ਹੈ।
ਬਣਾ ਕਰਦੇ ਬਾਬਾ ਜੀ।
ਇਹ ਦੇਖੋ, ਚੱਕ ਆਪ ਪਤਾਸੇ ਇੱਥੇ ਬਣਦੇ ਨੇ। ਆ ਚੱਕ।
ਠੀਕ ਹੈ ਜੀ।
ਤੁਸੀਂ ਦੇਖ ਸਕਦੇ ਆ ਪਤਾਸੇ ਬਣ ਰਹੇ। ਇਹ ਹੈ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਚੱਕੀ, ਆਪਣੀ ਚੱਕੀ।
ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ? ਤੁਹਾਡੇ ਇੱਕ ਨਵੇਂ ਵਲੌਗ ਦੇ ਵਿੱਚ ਸਵਾਗਤ ਹੈ।
ਆਪਾਂ ਚੱਲੇ ਆ anandpur ਸਾਹਿਬ ਦੀ ਯਾਤਰਾ ਤੇ, ਤੇ ਹੋਰ ਗੁਰਦੁਆਰਾ ਸਾਹਿਬ ਦੇ ਵੀ ਆਪਾਂ ਦਰਸ਼ਨ ਕਰਕੇ ਆਉਣੇ ਆ। ਤੇ ਟਾਈਮ ਕਾਫੀ ਹੋ ਗਿਆ, ਮੁੰਡਿਆਂ ਨੇ ਤੁਰਦੇ ਕਰਦੇ ਨੇ ਸਾਰਿਆਂ ਨੇ ਲੇਟ ਕਰਾਤਾ। ਇੱਕ ਸਾਰੇ ਅਲੱਗ-ਅਲੱਗ ਥਾਵਾਂ ਤੋਂ ਸੀਗੇ। ਹੁਣ ਪਹਿਲਾਂ ਆਪਾਂ ਦੂਸਰੇ ਮੁੰਡੇ ਨੂੰ ਨਾਲ ਲੈ ਕੇ ਆਉਣਾ ਵਾ, ਫੇਰ ਵਾਪਸ ਆਉਂਦੇ ਹੋਏ ਇੱਕ ਹੋਰ ਨੂੰ ਨਾਲ ਲੈਣਾ ਵਾ, ਚੱਕਣਾ ਵਾ ਰਾਹ ਦੇ ਵਿੱਚੋਂ, ਤੇ ਫੇਰ ਆਪਾਂ ਯਾਤਰਾ ਕਰਨੀ ਆ ਸ਼ੁਰੂ। ਤੇ ਬਾਕੀ ਆਪਣੇ ਨਾਲ ਬਣੇ ਰਹੋ, ਤੁਹਾਨੂੰ ਆਪਾਂ ਨਾਲ ਦੀ ਨਾਲ ਦਿਖਾਵਾਂਗੇ, ਦਰਸ਼ਨ ਮੇਲੇ ਕਰਾਵਾਂਗੇ। ਤੇ ਅੱਜ ਦੇਖਦੇ ਆ ਰਾਤ ਕਿੱਥੇ ਜਾ ਕੇ ਰੁਕਦੇ ਆ ਜਾਂ ਪਹਿਲਾਂ ਕਿਹੜੇ ਗੁਰਦੁਆਰਾ ਸਾਹਿਬ ਜਾਂਦੇ ਆ। ਇਹ ਨੇ ਸਾਡੇ ਡਰਾਈਵਰ ਬਲਦੇਵ ਸਿੰਘ, ਇਹਨੇ ਲੇਟ ਕਰਾਇਆ ਸਾਨੂੰ ਬਹੁਤ ਤੋਂ ਬਾਅਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਾ ਰਹੇ ਹਾਂ ਅੱਜ ਅਨੰਦਪੁਰ ਸਾਹਿਬ ਦਰਸ਼ਨ ਮੇਲੇ ਕਰਨ ਵਾਸਤੇ ਹੋਲੇ ਮਹੱਲੇ ਤੇ।
ਟਾਈਮ ਕਾਫੀ ਹੋ ਗਿਆ।
ਠੀਕ ਹੈ ਜੀ, ਅੱਜ ਤਾਂ ਅਸੀਂ ਚੱਲੇ ਆ ਧਰਮਕੋਟ ਤੋਂ, ਪਿੰਡ ਸੰਗਲੇ ਤੋਂ ਚੱਲਣ ਲੱਗੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਚਲੋ ਜੀ ਸੰਗਤ ਜੀ, ਆਪਾਂ ਲੇਟ ਬਾਹਲਾ ਹੋ ਗਏ ਹਨਾ, ਕੋਈ ਨਾ, ਟਾਈਮ ਨਾਲ ਅਸੀਂ ਅਨੰਦਪੁਰ ਸਾਹਿਬ ਪਹੁੰਚ ਜਾਵਾਂਗੇ। ਵੀਡੀਓ ਨਾ ਬਣੂਗਾ ਕੋਈ ਚੱਕਰ ਨੀ, ਤੁਹਾਨੂੰ ਅਸੀਂ ਰਾਹ 'ਚ ਥੋੜ੍ਹੇ ਥੋੜ੍ਹੇ ਕਲਿੱਪ ਦੇਵਾਂਗੇ ਅਸੀਂ ਕਿਹੜੇ ਰਾਹ ਕਿਹੜੀ ਕਿਹੜੇ ਏਰੀਏ ਵਿੱਚੋਂ ਲੰਘੇ ਆ। ਗੁਰਦੁਆਰਾ ਸਾਹਿਬ ਅਸੀਂ ਜਿਹੜੇ ਜਿਹੜੇ ਰੁਕਾਂਗੇ, ਤੁਹਾਨੂੰ ਉਹ ਵੀ ਇਸ ਵਲੋਗ ਵਿੱਚ ਦੱਸੇ ਜਾਣਗੇ। ਸਾਡੇ ਚੈਨਲ ਨਾਲ ਜੁੜੇ ਰਹੋ, ਹਰਮਨ ਕਿੰਗਰਾ। ਵਾਹਿਗੁਰੂ। ਹਾਂਜੀ ਵੀਰ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਨਕੋਦਰ ਤੋਂ ਫਗਵਾੜਾ ਰੋਡ ਤੇ। ਠੀਕ ਹੈ ਜੀ, ਅਸੀਂ ਤਕਰੀਬਨ ਡੇਢ ਕੁ ਘੰਟੇ ਤਾਈਂ ਪਹੁੰਚ ਜਾਵਾਂਗੇ ਗੁਰਦੁਆਰਾ ਬ- ਬਲੌਰ ਸਾਹਿਬ। ਉੱਥੇ ਆ ਕੇ ਤੁਹਾਨੂੰ ਦਰਸ਼ਨ ਮੇਲੇ ਕਰਕੇ ਦਿਖਾਵਾਂਗੇ। ਠੀਕ ਆ, ਠੰਡ ਲੱਗਦੀ ਸੀ, ਕੰਬਲ ਕੁੰਬਲ ਲਏ ਹੋਏ ਆ, ਪਰ ਆਨੰਦ ਵਧੀਆ ਵਾ, ਹਵਾ ਠੰਡੀ ਚੱਲਦੀ ਆ ਤੇ ਇਹੋ ਜਿਹਾ ਆਨੰਦ ਕਿਤੋਂ ਨਹੀਂ ਮਿਲਣਾ ਹੈਗਾ ਗਾ।
ਦੇਵੀ ਮੂਰੇ ਆ।
ਆ ਮੇਰਾ ਵੀਰ ਇੱਕ ਲੁੱਕ ਕੇ ਬੈਠਾ, ਮੇਰਾ ਵੀਰ ਇੱਧਰ ਦੇਖੀ ਤਸਵੀਰ, ਇਹ ਸੰਗ ਦਾ। ਅਸੀਂ ਵੀਰ ਜੀ ਚੱਲੇ ਆ, ਫਗਵਾੜਾ ਲੰਘ ਚੁੱਕੇ ਆ ਤੇ ਅੱਗੇ ਅਸੀਂ ਤੁਹਾਨੂੰ ਗੁਰਸ਼ੰਕਰ ਪਹੁੰਚ ਜਾਵਾਂਗੇ, ਗੜ੍ਹ ਸ਼ੰਕਰ ਪਹੁੰਚ ਜਾਵਾਂਗੇ।
ਗਾੜ ਸ਼ੰਕਰ।
ਸੌਰੀ, ਮੈਂ ਮਿਸਟੇਕ ਹੋ ਗਿਆ ਮੇਰੇ, ਗੜ੍ਹ ਸ਼ੰਕਰ ਜਾਵਾਂਗੇ। ਤੇ ਸਾਡੇ ਯਾਰ ਦੀ ਤਬੀਅਤ ਥੋੜੀ ਖਰਾਬ ਹੋ ਗਈ ਸੀ, ਇਹ ਹੁਣ ਦਵਾਈ ਦੀ ਦਵਾਈ ਆ, ਸੈੱਟ ਆ ਬਈ, ਓਕੇ ਰੋਡ ਲੰਕਾ ਲੁੰਕਾ ਪਿਆ, ਸੈੱਟ ਆ।
ਹਾਂ, ਸਹੀ ਹੈ। ਓਕੇ ਰੋਡ।
ਤੇ ਆਹ ਮੁੰਡਾ ਵੀ ਹੁਣ ਸਾਡੇ ਨਾਲ ਪੂਰਾ ਇੰਜੋਏ ਕਰ ਰਿਹਾ। ਅਸੀਂ ਹੁਣ ਓਕੇ ਰਿਪੋਰਟ ਸਾਡੀ ਫਿਰ ਹਿਸਾਬ ਨਾਲ ਦੇਖਿਆ ਜਾਵੇ ਤਾਂ, ਠੀਕ ਹੈ ਨਾ। ਇਹ ਬਣਿਆ ਹਾਂ ਰੋਡ ਵੱਲੋਂ ਨਾ ਨਾਕਾ ਵੀ ਲੱਗਾ ਸ਼ਹੀਦ ਭਗਤ ਸਿੰਘ ਨਗਰ, ਤੇ ਆਪਾਂ ਸ਼ਹੀਦ ਭਗਤ ਸਿੰਘ ਨਗਰ ਆ ਚੁੱਕੇ ਆ।
ਰਾਤ ਦਾ ਸਫ਼ਰ ਕਿਵੇਂ ਲੱਗਾ ਤੁਹਾਨੂੰ ਅਸੀਂ ਨਿੱਕੇ ਨਿੱਕੇ ਕਲਿੱਪ ਬਣਾ ਕੇ ਦੱਸਾਂਗੇ ਕਿ ਸਾਡੇ ਨਾਲ ਕਿਹੜੀਆਂ ਕਿਹੜੀਆਂ ਰਾਤ ਨੂੰ ਮੁਸ਼ਕਲਾਂ ਆਈਆਂ, ਤੁਸੀਂ ਆਉਣ ਲੱਗਿਆ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਸਾਵਧਾਨ ਕਰ ਰਹਿਣਾ ਵਾ, ਕਿਹੜੀਆਂ ਕਿਹੜੀਆਂ ਚੀਜ਼ਾਂ ਰਾਤ ਨੂੰ ਨਾਲ ਲਿਆਉਣਾ। ਸਾਨੂੰ ਪਹਿਲੀ ਮੁਸ਼ਕਲ ਤਾਂ ਭੁੱਖ ਲੱਗੀ ਹੋਈ ਆ, ਠੀਕ ਆ। ਮੈਂ ਤਾਂ ਸਵੇਰ ਦੇ ਅੱਠ ਵਜੇ ਰੋਟੀ ਖਾਧੀ ਹੋਈ ਆ ਬਾਬੇ, ਭੁਜੀਆ ਦਸ ਦਸ ਦੇ ਪੈਕਟ ਲਏ, ਹੁਣ ਮਾੜਾ ਦਿਲਾਸਾ ਜਿਹਾ ਹੋਇਆ ਵਾ। ਗਾਂਹ ਗੁਰਦੁਆਰਾ ਬਾਬੇ ਦਾ ਗੁਰੂ ਨਾਨਕ ਦਾ ਲੰਗਰ ਲੱਗਾ, ਉੱਥੇ ਰੁਕਾਂਗੇ, ਪ੍ਰਸ਼ਾਦਾ ਛਕਾਂਗੇ, ਫਿਰ ਤੁਹਾਨੂੰ ਵੀਡੀਓ 'ਚ ਰੋਟੀ ਖਾ ਕੇ ਭੁੱਖ ਮਿਟਾ ਕੇ ਫਿਰ ਦੱਸਾਂਗੇ ਕਿਵੇਂ ਰਿਹਾ ਸਾਡਾ ਸਫ਼ਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ।
ਹੋਰ ਜੀ ਕੀ ਹਾਲ ਚਾਲ ਆ? ਸਾਢੇ ਦਸ ਹੋ ਚੁੱਕੇ ਆ, ਇੱਕ ਘੰਟਾ ਡੇਢ ਕੁ ਘੰਟੇ ਦੀ ਵਾਟ ਰਹਿ ਗਈ ਆਪਣੇ ਇੱਥੋਂ ਅਨੰਦਪੁਰ ਸਾਹਿਬ। ਤੇ ਕਾਫੀ ਹਨੇਰਾ ਹੋ ਗਿਆ, ਥੋੜਾ ਜਿਹਾ ਪੈਪ ਵੀ ਲੀਕ ਆ ਗੱਡੀ ਦਾ, ਇੱਕ ਦੋ ਪ੍ਰੋਬਲਮਾਂ ਆ ਗਈਆਂ, ਤਾਂ ਕਰਕੇ ਇੰਨਾ ਟਾਈਮ ਲੱਗ ਗਿਆ ਸਾਨੂੰ।
ਤੇਲ ਡੁੱਲੀ ਜਾਂਦਾ,
ਤੇਲ ਡੁੱਲੀ ਜਾਂਦਾ।
ਕੋਈ ਡਾਉਂਦਾ ਹੁਣ ਤਾਂ ਠੀਕ ਆ।
ਲਓ ਜੀ, ਅਸੀਂ ਪਹੁੰਚ ਗਏ ਸੀਗੇ ਸ੍ਰੀ anandpur sahib. ਸਵੇਰੇ ਕਰਾਂਗੇ ਦਰਸ਼ਨ, ਹੁਣ ਪ੍ਰਸ਼ਾਦਾ ਛਕਾਂਗੇ। ਪ੍ਰਸ਼ਾਦਾ ਛਕ ਕੇ ਤੇ ਸੌਣ ਦਾ ਪ੍ਰਬੰਧ ਕਰਾਂਗੇ, ਦੇਖਦੇ ਹਾਂ।
ਲਓ ਜੀ ਸੰਗਤ,
ਚੱਲੇ ਸੀਗੇ ਚੋਬਰ ਲੰਗਰ ਹਾਲ ਵੱਲ, ਪ੍ਰਸ਼ਾਦਾ ਛਕਦੇ ਹਾਂ ਜਾ ਕੇ।
ਇੱਕ ਬੱਤੀ ਹੋ ਗਏ।
ਲਓ ਜੀ, ਪ੍ਰਸ਼ਾਦਾ ਛਕਣ ਲੱਗੇ ਹਾਂ। ਸਤਵੀਰ ਸਾਹਿਬ,
ਸੱਤੀ ਭਾਈ,
ਸਤਿਨਾਮ ਸ਼੍ਰੀ ਵਾਹਿਗੁਰੂ।
ਦੇਵੀ ਭਾਈ।
ਲਓ ਜੀ, ਪ੍ਰਸ਼ਾਦਾ ਛਕ ਲਿਆ ਸੀਗਾ।
ਵਾਹਿਗੁਰੂ।
ਇੱਕ ਡੇਢ ਵੱਜ ਚੁੱਕਾ, ਹੁਣ ਸੌਣ ਦਾ ਪ੍ਰਬੰਧ ਦੇਖਦੇ ਹਾਂ, ਇੱਦਾਂ ਕੋਈ ਰੂਮ ਮਿਲ ਗਿਆ ਤਾਂ।
ਇਹ ਹੋ ਰਹੀ ਹੈ ਜੀ ਤਿਆਰ ਸਰਾਂ।
ਤਿਆਰ ਹੋ ਰਹੀ ਹੈ, ਦੇਖੋ ਬਹੁਤ ਹੀ ਸੋਹਣੀ ਸਰਾਂ ਤਿਆਰ ਹੋ ਰਹੀ ਹੈ ਇੱਥੇ ਸ਼੍ਰੀ anandpur sahib.
ਦੇਖੋ
ਦੇਖੋ, ਵੈਸੇ ਸਾਨੂੰ ਰੂਮ ਤਾਂ ਕੋਈ ਮਿਲਿਆ ਨਹੀਂ, ਰੂਮ ਤਾਂ ਸਾਰੇ ਬੁੱਕ ਹੀ ਹੈ।
ਕਹਿਣਾ ਕੀ
ਫਿਲਹਾਲ ਇੱਥੇ ਕੁਰਸੀਆਂ 'ਤੇ ਸੌਣਾ ਪਊਗਾ। ਬਹੁਤ ਸੋਹਣੀ ਸਰਾਂ ਬਣੀ ਹੋਈ ਆ, ਦੇਖੋ
ਕੰਬਲ ਦਿੰਦੇ ਆ ਕਹਿੰਦੇ ਲਿਆ ਕੇ ਦੇ।
ਤਿਆਰ ਹੋ ਰਹੀ ਹੈ ਹਲੇ, ਹਲੇ ਚਾਲੂ ਨਹੀਂ ਹੋਈ, ਹਲੇ ਤਿਆਰ ਹੋ ਰਹੀ ਹੈ। ਦੇਖੋ। ਲਓ ਜੀ, ਤਖਤ ਸ੍ਰੀ ਕੇਸਗੜ੍ਹ ਸਾਹਿਬ। ਸਵੇਰੇ ਦੇ ਸੱਤ ਵੱਜ ਚੁੱਕੇ ਆ, ਨਹਾ ਧੋ ਕੇ ਕਰਾਂਗੇ ਦਰਸ਼ਨ। ਚੰਡੋਲ ਹਲੇ ਤਿਆਰ ਹੋ ਰਹੀ ਹੈ।
ਤੇ ਚਲੋ ਮਿਲਦੇ ਹਾਂ ਜੀ, ਕਰਾਉਂਦੇ ਹਾਂ ਜੀ ਦਰਸ਼ਨ। ਦੇਖੋ ਜੀ ਗੁਰੂ ਦੀਆਂ ਲਾਡਲੀਆਂ ਫੌਜਾਂ, ਨਿਹੰਗ ਸਿੰਘ, ਚੱਕਰ ਦਮਾਲਿਆਂ ਵਾਲੇ।
ਦੇਵੀ।
ਇਹ ਜੀ ਗੁਰੂ ਦੀਆਂ ਲਾਡਲੀਆਂ ਫੌਜਾਂ ਜੀ।
ਤੇ ਅਸੀਂ ਇਸ਼ਨਾਨ ਪਾਣੀ ਕਰਕੇ ਹੁਣ ਗੁਰੂ ਦੇ ਦਰਸ਼ਨ ਕਰਨ ਚੱਲੇ ਆ, ਮੱਥਾ ਟੇਕਣ ਚੱਲੇ ਆ।
ਆਹੀ ਸੀਗੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਏ ਸੇਵਾ ਕਰਨ ਤੇ ਹੁਣ ਸਾਨੂੰ ਬਾਬਾ ਜੀ ਨੇ ਸੇਵਾ ਕਰਨ ਦਾ ਮੌਕਾ ਦਿੱਤਾ ਤੇ ਅਸੀਂ ਸਟੋਰ ਵੀ ਤੁਹਾਨੂੰ ਜਾ ਕੇ ਦਿਖਾਵਾਂਗੇ। ਸਟੋਰ ਕੇਸਗੜ੍ਹ ਸ਼੍ਰੀ ਕੇਸਗੜ੍ਹ ਸਾਹਿਬ ਦਾ ਸਟੋਰ ਕਿੱਦਾਂ ਦਾ ਹੈ ਤੇ ਅਸੀਂ ਉੱਥੋਂ ਉੱਪਰ ਲੈ ਕੇ ਜਾਣਾ ਹੈ ਕ੍ਰੇਟ, ਤੁਹਾਨੂੰ ਵਲੌਗ ਦੇ ਵਿੱਚ ਅਸੀਂ ਦੱਸਾਂਗੇ। ਜੁੜੇ ਰਹੋ ਸਾਡੇ ਚੈਨਲ ਦੇ ਨਾਲ।
ਸ਼੍ਰੀ ਕੇਸਗੜ੍ਹ ਸਾਹਿਬ ਦਾ ਸਟੋਰ ਦੇ ਦਰਸ਼ਨ ਕਰਾਵਾਂਗੇ।
ਇਹ ਹੈ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਬਹੁਤ ਹੀ ਵੱਡਾ ਸਟੋਰ।
ਆ ਗਏ ਸੀ ਸਟੋਰ ਦੇ ਵਿੱਚ ਗੁਰੂ ਕੇਸਗੜ੍ਹ ਦਾ, ਜਿੱਥੇ ਲੰਗਰ ਪ੍ਰਸ਼ਾਦਾ ਸਟੋਰ ਜਮ੍ਹਾਂ ਹੁੰਦਾ ਰਾਸ਼ਨ, ਉੱਥੇ ਅਸੀਂ ਆ ਚੁੱਕੇ ਹਾਂ, ਦੇਖ ਸਕਦੇ ਹੋ। ਠੀਕ ਹੈ, ਤੇ ਇਹ ਸਾਰਾ ਰਾਸ਼ਨ ਪਿਆ ਵਾ, ਆਲੂ ਪਏ ਆ, ਪਿਆਜ਼ ਪਏ ਆ, ਖੰਡ ਆ ਚੁੱਕੀ ਆ, ਦੇਖ ਸਕਦੇ ਹੋ। ਘਿਓ ਦੇ ਟੀਨ ਪਏ ਹੋਏ ਆ। ਵੀਰੇ ਨੂੰ ਕਿੱਲੇ ਚ ਚੰਗੀ ਤਰ੍ਹਾਂ ਬਣਾਉਣਾ ਪਊਗਾ ਨਾ
ਕੀ
ਹਾਲ
ਉਹ ਵਾਵਾ ਵੱਡਾ ਕਿੰਨੇ ਆ ਚਾਰ।
ਪਤਾਸੇ ਵੀ ਇੱਥੇ ਆਪ ਬਣਦੇ ਨੇ, ਚੱਕੀ ਵੀ ਗੁਰੂ ਘਰ ਦੀ ਆਪਦੀ ਹੈ।
ਬੜਾ ਦੱਸਦੇ ਬਾਬਾ ਜੀ।
ਇਹ ਦੇਖੋ, ਚੱਕ ਆਪ ਪਤਾਸੇ ਇੱਥੇ ਬਣਦੇ ਨੇ। ਆ ਚੱਕੀ ਵੀ।
ਠੀਕ ਹੈ ਜੀ।
ਤਿਆਰ ਹੁੰਦੇ ਵੇਖ ਸਕਦੇ ਹੋ ਤੁਸੀਂ, ਆਪਣੇ ਆਪਣੇ ਪਤਾਸੇ ਤਿਆਰ ਕਰ ਰਹੇ ਆ।
ਤੁਸੀਂ ਦੇਖ ਸਕਦੇ ਹੋ ਆਪਣੇ ਤਿਆਰ ਹੋ ਰਹੇ ਆ। ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿੱਚ ਆਪਣੇ ਪਤਾਸੇ ਤਿਆਰ ਹੋ ਰਹੇ ਆ, ਦੇਖੋ।
ਪਤਾਸੇ ਤਿਆਰ ਹੋਈ ਜਾਂਦੇ ਜੀ।
ਚੱਕੀ ਵਿੱਚ ਚੱਲ ਰਹੀ ਆ।
ਤੇ ਤੁਹਾਨੂੰ ਦਿਖਾਉਂਦੇ ਆ ਚੱਕੀ ਆਪਣੇ ਵੀ ਇਹ ਆ ਜੀ ਚੱਕੀ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਚੱਕੀ, ਆਪਣੀ ਚੱਕੀ ਹੈ ਜੀ, ਇੱਥੇ ਆਟਾ ਪੀਸਿਆ ਜਾਂਦਾ ਹੈ।
ਲਓ, ਬਾਬਾ ਨੇ ਸੇਵਾ ਲਾਈ ਆ।
ਬਾਬਿਆਂ ਨੇ ਸੇਵਾ ਲਾਈ ਆ ਸਾਡੀ ਤੇ ਰੂਹ ਖੁਸ਼ ਹੋ ਗਈ ਆ।
ਦੇਖੋ ਪਤਾਸੇ ਤਿਆਰ ਹੁੰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਨਹੀਂ,
ਆਪਣੀ ਲੋੜ
ਆਹ ਸਟੋਰ ਨੰਬਰ ਤੇਰਾਂ ਆ ਚੁੱਕਾ ਵਾ।
ਆਪਣੀ ਲੋੜ ਨਹੀਂ।
ਆਪਣੀ ਲੋੜ ਨਹੀਂ ਹੁਣ, ਆਪਣੀ ਲੋੜ ਹੈਗੀ ਕਿ ਨਹੀਂ?
ਹੈਂ, ਬਾਬੇ ਨੂੰ ਪੁੱਛ ਲਾ, ਹੋ ਜਾਂਦਾ।
ਨਹੀਂ ਵਾਧੂ।
ਇਹ ਵੀ ਸਟੋਰੀ ਹੈ, ਟੂਟੀਆਂ ਟਾਟੀਆਂ ਦੱਸਣਾ। ਇੱਥੇ ਪ੍ਰਸ਼ਾਦਾ ਤਿਆਰ ਕੀਤਾ ਜਾਂਦਾ ਜੀ। ਮਾਈਆਂ ਲੱਗੀਆਂ ਹੋਈਆਂ ਸੇਵਾ ਕਰਨ ਲਈ। ਉਹ ਪ੍ਰਸ਼ਾਦਿਆਂ ਵਾਲੀ ਮਸ਼ੀਨ।
ਬਣੇ ਰਹੋ ਜੀ ਆਪਣੇ ਚੈਨਲ ਨਾਲ। ਹੁਣ ਮਿਲਦੇ ਆਪਾਂ ਪਾਰਟ ਟੂ 'ਚ।
ਕਿੱਧਰ ਗਿਆ ਓਏ?
Like share, channel like share ਜ਼ਰੂਰ ਕਰ ਦਿਓ।
ਉਹਨਾਂ ਪਿੱਛੇ ਚੱਲ ਕੋਈ ਨਹੀਂ।
ਚਲੋ ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।